ਪਾਤੜਾਂ ਸ਼ਹਿਰ ਅੰਦਰ ਪ੍ਰਭਾਤ ਪੈਲਸ ਦੇ ਵਿੱਚ, ਜਿੱਥੇ ਅੱਜ ਬੀਜੇਪੀ ਵੱਲੋਂ ਇੱਕ ਭਰਵਾਂ ਇਕੱਠ ਕਰਕੇ ਜਿੰਨੇ ਵੋਟਰ ਸੀਗੇ ਉਹਨਾਂ ਨੂੰ ਸੰਬੋਧਨ ਕੀਤਾ ਗਿਆ, ਉੱਥੇ ਹੀ ਨਾਲ ਨਾਲ ਇਹਨਾਂ ਨੇ ਮੈਂਬਰਸ਼ਿਪ ਦੇ ਇੱਕ ਅੱਜ ਸ਼ੁਰੂਆਤ ਕੀਤੀ ਹੈ, ਜਿੱਥੇ ਕਾਫੀ ਅ, ਭਰਵੀਂ ਮੀ- ਇਸ ਮੀਟਿੰਗ ਦੇ ਵਿੱਚ ਬੀਜੇਪੀ ਦੇ ਵਰਕਰ ਪਹੁੰਚੇ ਸਨ। ਪਾਤੜਾਂ ਇਲਾਕੇ ਦੇ ਅੰਦਰ ਜਿਹੜੇ ਕਿ ਹਲਕੇ ਸ਼ੁਤਰਾਣੇ ਦੇ ਬਹੁਤ ਵੱਡੀ ਤਾਦਾਦ ਦੇ ਵਿੱਚ ਪਹੁੰਚੇ ਹੋਏ ਸਨ, ਉਹਨਾਂ ਨੂੰ ਸੰਬੋਧਨ ਕੀਤਾ ਔਰ ਉੱਥੇ ਉਹਨਾਂ ਦਾ ਧੰਨਵਾਦੀ ਦੌਰਾ ਵੀ ਕੀਤਾ ਅੱਜ ਅਮ, ਮਹਾਰਾਣੀ ਪਰਨੀਤ ਕੌਰ ਵੱਲੋਂ। ਅਸੀਂ ਦੇਖਦੇ ਹਾਂ ਕਿਸ ਤਰ੍ਹਾਂ ਦਾ ਅੱਜ ਦਾ ਜਿਹੜਾ ਇਹਨਾਂ ਦਾ ਧੰਨਵਾਦੀ ਦੌਰਾ ਔਰ ਜਿਹੜੀ ਮੈਂਬਰਸ਼ਿਪ ਦੀ ਸ਼ੁਰੂਆਤ ਕੀਤੀ ਗਈ ਹੈ ਪਾਤੜਾਂ ਸ਼ਹਿਰ ਅੰਦਰ।
ਬਹੁਤ ਹੀ ਸਤਿਕਾਰਯੋਗ ਸਾਡੀ ਦਾ ਸਾਡੇ ਦਰਮਿਆਨ ਪਾਤੜਾਂ ਸ਼ਹਿਰ ਦੇ ਵਿੱਚ ਪਹੁੰਚਣ ਤੇ ਅਸੀਂ ਅੱਜ ਦਾ ਮਹਾਰਾਣੀ ਸਾਹਿਬ ਦਾ ਜਿਹੜਾ ਵਿਸ਼ੇਸ਼ ਦੌਰਾ ਹੈ, ਉਹ ਸਪੈਸ਼ਲੀ ਜਿਹੜਾ ਤੁਸੀਂ ਵੋਟ ਰਹੇ ਹੋ, ਉਹ ਇੱਕ ਧੰਨਵਾਦੀ ਦੌਰਾ ਵੀ ਹੈ ਤੇ ਨਾਲ ਜਿਹੜੀ ਸਾਡੀ ਪਾਰਟੀ ਭਾਰਤੀ ਜਨਤਾ ਪਾਰਟੀ ਦਾ ਨੈਸ਼ਨਲ ਲੈਵਲ ਤੇ ਜਿਹੜਾ ਮੈਂਬਰਸ਼ਿਪ ਅਭਿਆਨ ਹੈ, ਉਸ ਦਾ ਆਗਾਜ਼।
ਬਹੁਤ ਔਖਾ ਹੁੰਦਾ ਹੈ ਕਿ ਅਸੀਂ ਆਪਣੇ ਹੀ ਕਿਸਾਨ ਸਾਡੇ ਸੜਕਾਂ ਤੇ ਰੁਲ ਰਹੇ ਨੇ ਤੇ ਅਸੀਂ ਉਹਨਾਂ ਦੇ ਕੋਲ ਹੀ ਜਾ ਕੇ ਕਹਿ ਰਹੇ ਹਾਂ ਵੀ ਅਸੀਂ ਬੀਜੇਪੀ ਦੀ ਸਪੋਰਟ ਵੋਟਾਂ ਪਾਈਏ। ਦੇਖੋ, ਮਹਾਰਾਣੀ ਸਾਹਿਬ ਦੇ ਨਾਲ ਅਸੀਂ ਬਹੁਤ ਪੁਰਾਣੇ ਜੁੜੇ ਹੋਏ ਹਾਂ। ਮਹਾਰਾਣੀ ਸਾਹਿਬ ਪਹਿਲਾਂ ਤੋਂ ਸਾਡੇ ਪੁਰਾਣੇ ਲੀਡਰ ਨੇ, ਹਰਮਨ ਪਿਆਰੇ ਨੇਤਾ ਨੇ, ਹਰ ਆਮ ਤੇ ਖਾਸ ਦੀ ਪਹੁੰਚ ਮੰਨੇ ਜਾਣ ਵਾਲੇ ਨੇਤਾ ਨੇ। ਬਹੁਤ ਹੀ ਅਸੀਂ ਤੁਹਾਨੂੰ ਐਜ਼ ਏ ਸੰਘਰਸ਼ ਕਮੇਟੀ ਮੇਰੀ ਇੱਥੇ ਬੈਠੀ ਹੋਈ ਹੈ। ਅਸੀਂ ਮਹਾਰਾਣੀ ਸਾਹਿਬ ਦਾ ਬਹੁਤ
ਅ, ਅੱਜ ਸਾਰੇ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਮੈਂਬਰਸ਼ਿਪ ਡਰਾਈਵ ਬੀਜੇਪੀ ਦੀ ਸ਼ੁਰੂ ਹੋਈ ਹੈ ਔਰ ਮੈਨੂੰ ਅ, ਜ਼ਿੰਮੇਵਾਰੀ ਦਿੱਤੀ ਸੀ ਇਸ ਇਲਾਕੇ ਦੀ। ਤਾਂ ਮੈਂ ਜਿਹੜੇ ਸਾਡੇ ਪ੍ਰਧਾਨ ਹੈ ਹਰਮੇਸ਼ ਜੀ, ਸਾਡੇ ਮੰਡਲ ਦੇ ਪ੍ਰਧਾਨ, ਸਾਡੇ ਅਹੁਦੇਦਾਰ, ਸਾਰੇ ਜ਼ਿਲ੍ਹੇ ਦੇ ਜਿਹੜੇ ਪ੍ਰਧਾਨ ਨੇ ਅ, ਹਰਮੇਸ਼ ਜੀ ਔਰ ਬਾਕੀ ਸਾਰੇ ਮੰਡਲਾਂ ਦੇ ਪ੍ਰਧਾਨ ਔਰ ਸਾਡੇ ਲੀਡਰ ਸਾਹਿਬਾਨ ਇਹ ਇੱਥੇ ਆਏ। ਇਹ ਅਸੀਂ ਨਾਲ ਦੀ ਨਾਲ ਪਹਿਲੇ ਰੱਖ ਚੁੱਕੇ ਸੀ ਇੱਕ ਧੰਨਵਾਦੀ ਦੌਰਾ। ਮੈਂ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਕਰਨਾ ਹੈ ਕਰਦੀ ਹਾਂ ਜਿਨ੍ਹਾਂ ਨੇ ਸਾਥ ਦਿੱਤਾ ਔਰ ਇਲੈਕਸ਼ਨਾਂ ਦੇ ਵਿੱਚ ਕੰਮ ਕੀਤਾ। ਬੜਾ ਔਖਾ ਸਮਾਂ ਸੀ, ਇਹਦੇ ਵਿੱਚ ਜਿਨ੍ਹਾਂ ਨੇ ਸਾਥ ਦਿੱਤਾ ਉਹਨਾਂ ਦਾ ਤੁਹਾਡੇ ਰਾਹੀਂ ਵੀ ਬਹੁਤ ਬਹੁਤ ਧੰਨਵਾਦ। ਔਰ ਪੂ- ਆਸ ਹੈ ਮੈਨੂੰ ਕਿ ਇਸ ਤਰੀਕੇ ਦੇ ਨਾਲ ਬੀਜੇਪੀ ਪਾਰਟੀ ਵਧੂਗੀ, ਪਹਿਲੇ ਨਾਲੋਂ ਜਿਹੜੀ ਮੈਂਬਰਸ਼ਿਪ ਸੀ ਉਹ ਵਧੂਗੀ ਔਰ ਸਾਡੇ ਮੈਂਬਰ ਵਧਣਗੇ ਔਰ ਪਾਰਟੀ ਹੋਰ ਮਜ਼ਬੂਤ ਹੋਏਗੀ। ਅ, ਦੋ ਤਰੀਕ ਨੂੰ ਅ, ਪ੍ਰਧਾਨ ਮੰਤਰੀ ਜੀ ਨੇ ਦਿੱਲੀ ਆਪਣੀ ਮੈਂਬਰਸ਼ਿਪ ਲਿੱਤੀ ਸੀ ਨਾਡਾ ਜੀ ਤੋਂ ਔਰ ਕੱਲ੍ਹ ਚੰਡੀਗੜ੍ਹ ਦੇ ਵਿੱਚ ਸਾਡੇ ਸਟੇਟ ਦੇ ਪ੍ਰਧਾਨ ਸੁਨੀਲ ਜਾਖੜ ਜੀ, ਉਹਨਾਂ ਨੇ ਮੈਂਬਰਸ਼ਿਪ ਲਿੱਤੀ ਔਰ ਉਹਨਾਂ ਦੇ ਨਾਲ ਅਸੀਂ ਸਾਰਿਆਂ ਨੇ ਵੀ ਉੱਥੇ ਮੈਂਬਰਸ਼ਿਪ ਲਿੱਤੀ। ਤਾਂ ਅੱਜ ਇੱਥੇ ਆ ਕੇ ਸਾਡੇ ਕਈ ਲੋਕਾਂ ਨੇ ਮੈਂਬਰਸ਼ਿਪ ਲਿੱਤੀ ਔਰ ਅਸੀਂ ਅੱਗੇ ਇਹ ਮੰਡਲ ਦੇ ਰਾਹੀਂ, ਮੰਡਲਾਂ ਦੇ ਰਾਹੀਂ ਇਹ ਹੋਰ ਵਧਾਵਾਂਗੇ।
ਸ਼ਹਿਰ ਦਾ ਮੁੱਦਾ ਉੱਠਿਆ ਓਵਰ ਬ੍ਰਿਜ ਦਾ ਬਣਾਉਣ ਦਾ, ਕੀ ਬਣਦਾ?
ਜਿਹੜਾ ਓਵਰ ਬ੍ਰਿਜ ਦਾ ਮੁੱਦਾ, ਇਹ ਮੇਰੇ ਕੋਲ ਪਹਿਲੇ ਵੀ ਲੈ ਕੇ ਆਏ ਸੀ ਇਹਨਾਂ। ਇਹ ਮੁੱਦਾ ਮੈਨੇ ਜੋ National Highway Authority of India ਹੈ, ਜਿਨ੍ਹਾਂ ਦੇ ਹੈੱਡ ਹੈਗੇ ਨੇ, ਪੰਚਕੂਲੇ ਬੈਠਦੇ ਨੇ, ਵਿਪਨੇਸ਼ ਵਿਪਨੇਸ਼ ਸ਼ਰਮਾ ਜੀ, ਉਹਨਾਂ ਕਨੀ ਭੇਜਿਆ। ਉਹ ਉਹਨਾਂ ਨੇ ਟੀਮ ਵੀ ਭੇਜੀ ਇੱਥੇ, ਉਹਨਾਂ ਨੇ ਸਾਰਾ ਦੇਖਿਆ ਵੀ ਕੀ ਹੋ ਸਕਦਾ, ਕੀ ਨਹੀਂ ਹੋ ਸਕਦਾ ਔਰ ਉਹਦੇ ਮੁਤਾਬਕ ਅਸੀਂ ਅੱਗੇ ਗਡਕਰੀ ਸਾਹਿਬ ਕੋਲ ਜਾਵਾਂਗੇ ਇਹਦਾ ਪ੍ਰੋਜੈਕਟ ਬਣਾ ਕੇ। ਕਿਸਾਨਾਂ ਦਾ ਤਾਂ ਸਭ ਤੋਂ ਵੱਡਾ ਮੁੱਦਾ ਅੱਜ ਦੇ ਦਿਹਾੜੇ ਪੰਜਾਬ ਦੇ ਵਿੱਚ ਕਿਸਾਨਾਂ ਦਾ ਹੈ ਔਰ ਉਹਨਾਂ ਦੇ ਮੁੱਦੇ ਨੂੰ ਠੀਕ ਹੋਣ ਦੇ ਨਾਲ ਸਾਰਿਆਂ 'ਤੇ ਅਸਰ ਪੈ ਰਿਹਾ। ਮੈਂ ਇੰਨਾ ਕਹਿਣਾ ਚਾਹੁੰਦੀ ਹਾਂ ਕਿ ਮੋਦੀ ਜੀ ਦੀ ਗਵਰਨਮੈਂਟ ਪੂਰੀ ਤਿਆਰ ਹੈ ਗੱਲਬਾਤ ਕਰਨ ਲਈ ਔਰ ਹੁਣ ਆਪਣੇ ਹਾਈ ਕੋਰਟ, ਸੁਪਰੀਮ ਕੋਰਟ ਨੇ ਇੱਕ ਰਿਟਾਇਰਡ ਜਸਟਿਸ ਦੇ ਹੇਠਾਂ ਇੱਕ, ਕੱਲ੍ਹ ਸਾਨੂੰ ਪਤਾ ਚੱਲਿਆ ਕਿ ਇੱਕ ਕਮੇਟੀ ਬਿਠਾਈ ਹੈ ਜਿਹੜੀ ਜਿਹਦੇ ਵਿੱਚ ਕਿਸਾਨਾਂ ਪ੍ਰਤੀ, ਖੇਤੀਬਾੜੀ ਪ੍ਰਤੀ ਐਕਸਪਰਟ ਵੀ ਹੈਗੇ ਨੇ। ਉਹਨਾਂ ਨੂੰ ਉਸ ਦੇ ਵਿੱਚ ਪਾਇਆ ਕਿ ਕਿਸਾਨਾਂ ਦੀ ਗੱਲ, ਉਹਨਾਂ ਦੀ ਸੰਤੁਸ਼ਟੀ ਦੇ ਲਈ ਇਹ ਸਾਰੇ ਬੈਠ ਕੇ ਇੱਕ ਕੋਈ ਸਮਝੌਤਾ ਕਰਨ, ਜਿਹਦੇ ਨਾਲ ਕਿਸਾਨ ਵੀ ਔਰ ਗਵਰਨਮੈਂਟ ਵੀ ਇੱਕ ਦੂਜੇ ਦਾ ਪੱਖ ਮੁੱਖ ਰੱਖ ਕੇ ਇਹ ਸਮਝੌਤਾ ਹੋਏ। ਇਹਦੇ ਲਈ ਮੇਰੇ ਖਿਆਲ 'ਚ ਇੱਕ ਇੱਕ ਪੰਜਾਬੀ ਸ਼ੁਭ ਚਿੰਤਕ ਹੈ। ਮੈਂ ਤਾਂ ਜ਼ਰੂਰ ਚਾਹੁੰਦੀ ਹਾਂ ਕਿ ਸਾਡੇ ਇੱਕ ਬਹੁਤ ਸਤਿਕਾਰਯੋਗ ਅੰਗ ਨੇ ਕਿਸਾਨ, ਉਹਨਾਂ ਦਾ ਸਮਝੌਤਾ ਹੋਏ ਔਰ ਜਿਹੜੇ ਦੂਜੇ ਵਰਗਾਂ ਦੇ ਉੱਤੇ ਇਹਨਾਂ ਦਾ ਫਰਕ ਪੈ ਰਿਹਾ, ਜਿਨ੍ਹਾਂ ਦੇ ਕਾਰੋਬਾਰ ਰੁਕੇ ਪਏ ਨੇ, ਉਹ ਵੀ ਅੱਗੇ ਵੱਧ ਸਕਣ ਔਰ ਅਸੀਂ ਇਕੱਠੇ ਵਪਾਰੀ ਔਰ ਕਿਸਾਨ ਔਰ ਮਜ਼ਦੂਰ ਇਕੱਠੇ ਹੋ ਕੇ ਆਪਣੇ ਸੂਬੇ ਪੰਜਾਬ ਦਾ ਇਹ ਜਿਹੜਾ ਅੱਗੇ ਭਵਿੱਖ ਹੈ, ਇਹ ਵਧੀਆ ਬਣਾਈਏ।
ਸੜਕਾਂ ਦਾ ਵੀ ਮੁੱਦਾ ਥੋੜ੍ਹਾ ਚੁੱਕੇ, ਕਿਉਂਕਿ ਸੜਕਾਂ ਵੀ ਖਰਾਬ, ਵੱਡੇ
ਦੇਖੋ, ਉਹਦਾ ਮੈਂ ਕੁਛ ਨਹੀਂ ਕਰ ਸਕਦੀ। ਮੈਂ ਚਿੱਠੀ ਲਿਖ ਸਕਦੀ ਹਾਂ, ਮੈਂ ਡੈਲੀਗੇਸ਼ਨ ਲਿਜਾ ਸਕਦੀ ਹਾਂ। ਇਹ ਜੋ ਸਟੇਟ ਲੈਵਲ ਦਾ ਮਸਲਾ ਹੈ, ਜੋ ਮੌਜੂਦਾ ਸਰਕਾਰ ਹੈ ਉਹਨਾਂ ਦਾ ਮਸਲਾ ਹੈਗਾ, ਇਹ ਉਹਨਾਂ ਨੂੰ ਹੱਲ ਕਰਨਾ ਪਊਗਾ।
ਮੈਮ, ਜਿਹੜੀਆਂ ਸੜਕਾਂ ਬੰਦ ਕੀਤੀਆਂ ਗਈਆਂ ਨੇ, ਗਡਕਰੀ ਜੀ ਦਾ ਬਿਆਨ ਆਇਆ ਸੀਗਾ ਕਿ ਨੈਸ਼ਨਲ ਜਿੰਨੇ ਐਕਸਪ੍ਰੈਸ ਵੇ ਬਣ ਰਹੇ ਸੀਗੇ, ਗਡਕਰੀ ਜੀ ਦਾ ਬਿਆਨ ਆਇਆ ਸੀ, ਪ੍ਰੋਜੈਕਟ ਬੰਦ।
ਇਹ ਇੱਕ ਹਾਂਜੀ, ਮੈਂ ਕਰਦੀ ਹਾਂ। ਨੇ ਕੁਝ ਰੁਕੇ ਹੋਏ ਨੇ, ਉਹ ਪ੍ਰਧਾਨ ਮੰਤਰੀ ਜੀ ਬਹੁਤ ਉਸ 'ਤੇ ਚਿੰਤਤ ਨੇ। ਉਹਨਾਂ ਨੇ ਆਪ ਇੱਕ ਮੀਟਿੰਗ ਕਾਲ ਕਰਕੇ ਉਹਨਾਂ ਨੇ ਕਿਹਾ ਕਿ ਮੈਂ ਇਹਦਾ ਖਾਸ ਕਰਕੇ ਜਿਹੜਾ ਜੰਮੂ ਕਟੜਾ ਹਾਈਵੇ ਹੈ, ਤੁਹਾਡੇ ਵਿੱਚੋਂ ਵੀ ਲੰਘਦਾ ਜੀ ਜੀ ਕਿ ਇਹਦਾ ਅਸੀਂ ਦੇਖੀਏ ਵੀ ਕੀ ਹੱਲ ਕੱਢ ਸਕਦੇ ਹਾਂ, ਤਾਂ ਇਹਦੇ ਵਿੱਚ ਸਟੇਟ ਗਵਰਨਮੈਂਟ ਦਾ ਵੀ ਪੋਜ਼ੀਟਿਵ ਹਿੱਸਾ ਹੋਣਾ ਚਾਹੀਦਾ, ਰੋਲ ਹੋਣਾ ਚਾਹੀਦਾ, ਔਰ ਮੇਰੇ ਖਿਆਲ 'ਚ ਹੋਊਗਾ ਔਰ ਫਿਰ ਇਹ ਪ੍ਰੋਜੈਕਟ ਹੋਊਗਾ। ਔਰ ਅਸੀਂ ਆਸ ਰੱਖਦੇ ਹਾਂ ਕਿ ਹੋਰ ਪ੍ਰੋਜੈਕਟ ਵੀ, ਬੜੇ ਪ੍ਰੋਜੈਕਟ ਆਏ ਹੋਏ ਸੀ ਹੋਰ ਸਟੇਟਾਂ ਦੇ ਸੂਬਿਆਂ ਦੇ ਵਿੱਚ, ਬਹੁਤ ਵਧੀਆ ਤਰੀਕੇ ਨਾਲ ਚੱਲ ਰਹੇ ਹਾਂ। ਅਸੀਂ ਚਾਹੁੰਦੇ ਹਾਂ ਕਿ ਇੱਥੇ ਵੀ ਚੱਲਣ। ਔਰ ਇਹ ਮੈਂ ਭਗਵੰਤ ਮਾਨ ਜੀ ਨੂੰ ਆਪਣੇ ਵੱਲੋਂ ਤਾਂ ਬੇਨਤੀ ਕਰਦੀ ਹਾਂ, ਤੁਹਾਡੇ ਸਾਰਿਆਂ ਵੱਲੋਂ ਵੀ ਕਰਦੀ ਹਾਂ ਕਿ ਇਹ ਸਟੇਟ ਦੀ ਤਰੱਕੀ ਲਈ ਬਹੁਤ ਜ਼ਰੂਰੀ ਹੈ, ਪੂਰਾ ਪ੍ਰਯਾਸ ਕਰਨ ਕਿ ਸਿਰੇ ਚੜ੍ਹਨ।
ਮੈਮ, ਰੇਲ ਲਾਈਨ ਦਾ ਮੁੱਦਾ ਬੜੇ ਚਿਰ ਦਾ ਸੀਗਾ।
ਜਿਹੜੀ ਮੈਂਬਰਸ਼ਿਪ ਦੀ ਅੱਜ ਸ਼ੁਰੂਆਤ ਕੀਤੀ ਹੈ, ਇਹ ਪਿੰਡਾਂ 'ਚ ਵੀ ਜਾਊਗੀ ਹੁਣ ਅੱਗੇ?
ਹਾਂ, ਨਹੀਂ, ਇਹ ਮੈਂਬਰਸ਼ਿਪ ਤਿੰਨ ਸਾਲਾਂ ਬਾਅਦ ਜਾਂ ਛੇ ਸਾਲਾਂ ਬਾਅਦ, ਜਿਸ ਤਰ੍ਹਾਂ ਬੀਜੇਪੀ ਦਾ ਸਿਸਟਮ ਹੈਗਾ, ਉਹਦੇ ਮੁਤਾਬਕ ਇਹ ਮੈਂਬਰਸ਼ਿਪ ਆਈ ਹੈ, ਟਾਈਮ ਸਿਰ ਆਈ ਹੈ। ਔਰ ਇਹ ਪਿੰਡ ਪਿੰਡ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਮੈਂਬਰ ਬਣਨ ਔਰ ਬਣਨਗੇ ਵੀ।
ਮਾਨ ਸਾਹਿਬ, ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਬਾਰੇ ਤੁਹਾਡਾ ਤੁਸੀਂ ਦੇਖਦੇ ਹੋ ਪੰਜਾਬ
ਉਹ ਜਿੰਨਾ ਘੱਟ ਕਹਾਂ ਉਨਾ ਹੀ ਠੀਕ ਹੈ। ਉਹਨਾਂ ਦੀ ਕਾਰਗੁਜ਼ਾਰੀ ਕੁਛ ਹੋਈ ਨਹੀਂ ਤਾਂ ਮੈਂ ਕਹਾਂ ਕੀ ਉਹਨਾਂ ਦੀ ਕਾਰਗੁਜ਼ਾਰੀ ਦੇ ਉੱਤੇ।
ਮਹਾਰਾਣੀ ਸਾਹਿਬਾ, ਜਿਸ ਤਰ੍ਹਾਂ ਕਿ ਜਿਹੜੀ ਪ੍ਰਧਾਨ ਮੰਤਰੀ ਸੜਕ ਯੋਜਨਾ ਦੇ ਅਧੀਨ ਤਾਂ ਤੁਸੀਂ ਸੜਕਾਂ ਬਣਵਾ ਸਕਦੇ ਹੋ, ਜਿਸ ਤਰ੍ਹਾਂ ਇਹ ਸੜਕ ਜਾਂਦੀ
ਹੁਣ ਨਹੀਂ ਮੈਂ ਬਣਵਾ ਸਕਦੀ, ਹੁਣ ਗਾਂਧੀ ਜੀ ਸਾਈਨ ਕਰ ਸਿਫਾਰਿਸ਼ ਤਾਂ ਮੈਂ ਕਰ ਸਕਦੀ ਹਾਂ, ਪਰ ਉਹਦੇ ਉੱਤੇ ਸਾਈਨ ਕੋਈ ਵੀ ਐਮ ਪੀ ਹੋਏ ਕਿਸੇ ਪਾਰਟੀ ਦਾ, ਉਹਦੇ ਸਾਈਨ ਹੁੰਦੇ।
ਨਹੀਂ, ਤੁਸੀਂ ਸਿਫਾਰਿਸ਼ ਕਰ ਸਕਦੇ ਹੋ ਤੁਸੀਂ ਜੀ।
ਮੈਮ, ਪਾਤੜਾਂ ਸ਼ਹਿਰ
ਉਹ ਮੈਂ ਲੈ ਕੇ ਜਾਊਂਗੀ। ਅਸੀਂ ਪਹਿਲੇ ਵੀ ਮੇਰੇ ਖਿਆਲ 'ਚ ਜਦ ਰਵਨੀਤ ਬਿੱਟੂ ਜੀ ਆਏ ਸੀ, ਉੱਥੋਂ ਪਾਤੜਾਂ ਦੇ ਬੰਦੇ ਵੀ ਆਏ ਸੀ, ਉਹਨਾਂ ਨੇ ਆਪਣਾ ਉਹਨਾਂ ਨੂੰ ਮੰਗ ਪੱਤਰ ਦੇ ਦਿੱਤਾ ਸੀ। ਮੈਂ ਵੀ ਇੱਕ ਚਿੱਠੀ ਪਾਈ ਹੋਈ ਹੈ। ਤਾਂ ਦੇਖੋ ਹੁਣ ਆਪਾਂ ਉਹਦਾ ਜਵਾਬ ਆਏ ਜਾਂ ਕੁਛ ਹੋਏ, ਫਿਰ ਅਸੀਂ ਅੱਗੇ ਰੇਲ ਮੰਤਰੀ ਜੀ ਨਾਲ ਵੀ ਗੱਲ ਕਰਾਂਗੇ।
ਮਹਾਰਾਣੀ ਸਾਹਿਬਾ।
अशोका सिटी संगरूर रोड, अब आपके सपनों के घर की तलाश हुई खत्म, क्योंकि अब आ चुकी है Ashoka city Sangrur road, opposite P S P C L, Bhawanigarh, town planning approved. नए घर की नई खुशियों को परिवार के साथ दुगना करें। नया घर या प्लॉट खरीदने के लिए अभी संपर्क करें nine two one six four seven two zero one five.